ਬਹੁਤੀ ਫਸਵੀਂ ਟੱਕਰ ਹੋ ਗਈ ਆ, ਬਹੁਤੀ ਫਸਵੀਂ ਟੱਕਰ ਹੋ ਗਈ ਆ, ਜਾਣੀ ਦੰਦਾਂ 'ਚ ਜੀਭ ਆਈ ਪਈ ਆ, ਕਿੱਥੇ ਕਹਾਣੀ ਖੜਕਦੀ ਆ। ਇਹ ਹਜੇ ਬਾਈ ਜੀ ਮੇਲੇ ਘਲੋਟੀ ਦੇ ਪੰਜਵੀਂ ਸ਼ਿਫਟ ਤੱਕ ਪਤਾ ਨਹੀਂ ਲੱਗਣਾ। ਹਜੇ ਸਕੂਟਰ ਕਾਮਰੇਡ ਪਰਿਵਾਰ ਆ ਗਈ ਬਾਈ। ਕਾਮਰੇਡ ਪਰਿਵਾਰ ਵੱਲੋਂ, ਵੀਰ ਵਿੱਕੀ ਹੋਣਾਂ ਵੱਲੋਂ, ਵੀਰ ਹੈਪੀ ਹੋਣਾਂ ਵੱਲੋਂ ਜਿਹੜਾ ਦਿੱਤਾ ਜਾਣਾ ਉਹਨਾਂ ਦੇ ਕੋਲ ਆ। ਅੱਪ 22 ਸੈਕਿੰਡ 88 ਪੁਆਇੰਟ ਆ ਬਾਈ ਜੀ ਸਮਾਂ, 22:88। ਇਹ ਚੱਕਰ ਜਿੱਥੇ ਵੀਰੋ 88 ਦਾ ਵਾ, ਇਹ ਚੈਂਪੀਅਨ ਜੁੱਟ ਭੱਜਿਆ ਵਾ। ਇਹ ਪਰਲੇ ਪਾਸੇ ਕਾਲਾ ਬਾਈ ਜੀ ਗੁੰਨਾ ਢੰਡਾਰੀ, ਧੀਨਾ ਕੈਨੇਡਾ, ਕਿਸਮਤ ਢੰਡਾਰੀ, ਸੀਪਾ ਜਸਪਾਲ ਬਾਂਗਰ, ਇਹ ਸਿੰਦਰ ਖੇੜੀ, ਰਮਨਾ ਹਰਨਾਮਪੁਰਾ। ਤੇ ਉਰਲੇ ਪਾਸੇ ਬਾਈ ਜੀ ਬੱਗਾ ਬੱਛਾ ਭੱਜਿਆ, ਹੈਪੀ ਮੁੰਡੀਆਂ ਦਾ, ਪਰਮ ਆਨੰਦਪੁਰ ਦਾ, ਗੋਗੋ ਰੁੜਕੀ ਹੀਰਾਂ ਦਾ, ਆ ਗਈ ਬਈ ਹਰਸ਼ ਮੁੰਡੀਆਂ ਦਾ, ਜਿਹੜਾ ਉਰਲੇ ਪਾਸੇ ਭੱਜ ਗਿਆ। ਇਹ ਹੈਪੀ ਮੁੰਡੀਆਂ ਦਾ ਭੱਜ ਗਿਆ। ਉਹਨੂੰ ਸਪੈਸ਼ਲ ਕਾਮਰੇਡ ਪਰਿਵਾਰ ਵੱਲੋਂ ਆ ਗਈ ਬਈ ਸਕੂਟਰ ਵੀ ਦਿੱਤਾ ਜਾਣਾ ਤੇ ਪਿੰਡ ਦੀ ਗੱਡੀ ਨੂੰ ਸਪੈਸ਼ਲ 20 ਯੂਰੋ ਵੀ ਦਿੱਤੇ ਜਾਣੇ ਆ ਤੇ ਇਨਾਮ ਵੀ ਬਾਈ ਜੀ। ਅੱਪ 22 ਸੈਕਿੰਡ 75 ਪੁਆਇੰਟ ਆ ਬਾਈ ਜੀ, 22:75। ਇਹ ਪਰਲੇ ਪਾਸੇ ਬਾਈ ਜੀ ਲਾਲੀ ਮੁੰਡਾ ਕੈਨੇਡਾ ਚ ਆ, ਠੂਲੀ ਬਾਈ ਧੌਲ ਮਾਜਰਾ, ਰਾਜੂ ਵੀਰ ਆਸੀ ਕਲਾਂ। ਇਹ ਪਰਲੇ ਪਾਸੇ ਬਾਈ ਠੂਲੀ ਹੋਣਾਂ ਨੇ ਬਾਈ ਜੀ ਨਵਾਂ ਬੱਛਾ ਲਿਆ, ਦੋ ਮੇਲੇ ਖਰਾਬ ਹੋ ਗਿਆ ਸੀ ਤੇ ਇਹਨੇ ਬਾਈ ਜੀ ਫਿਰ ਅੱਜ ਠੂਲੀ ਬਾਈ ਕਹਿੰਦਾ ਜੁੜੂਗਾ ਹੀ ਜੁੜੂਗਾ ਤੇ ਸੋਹਣੀ ਦੌੜ ਵੀ ਲਾਈ ਆ। ਉਰਲੇ ਪਾਸੇ ਪੰਮਾ ਰਾਮਗੜ੍ਹ, ਮਾਸਟਰ ਮਹਿੰਦਰ ਸਿੰਘ ਜੀ ਟੋਹਾਣਾ, ਰਾਜ ਟੋਹਾਣਾ, ਇਹ ਖੁਸ਼ੀਆਂ ਮੰਗਲੀ, ਪੰਮਾ ਰਾਮਗੜ੍ਹ, ਯਾਦਵਿੰਦਰ ਸਰਪੰਚ ਬੁੱਢੇਵਾਲ, ਜਿਹੜਾ ਪਰਸੋਂ ਦਾ ਚੌਂਦੇ ਦੇ ਮੇਲੇ ਦਾ ਜੇਤੂ ਸੀ, ਉਹ ਭੱਜ ਗਿਆ ਉਰਲੇ ਪਾਸੇ। ਸੋ ਟੱਕਰ ਵੀਰੋ ਬੜੀ ਫਸਵੀਂ ਆ, ਮੁੜਕੋ ਮੁੜਕੀ ਹੋਏ ਪਏ ਆ ਮਾਸਟਰ ਰਾਜੂ ਹੋਣੀਂ, ਕਿਉਂਕਿ ਗਰਮੀ ਆ ਗਈ ਬਈ। ਗਰਮੀ ਗਰਮੀ ਨੂੰ ਮਾਰਦੀ ਆ, ਠੰਡ ਠੰਡ ਨੂੰ ਮਾਰਦੀ ਆ ਤੇ ਬੰਦਾ ਬੰਦੇ ਨੂੰ ਮਾਰਦਾ। ਸੋ ਅੱਜ ਦੇਖਦੇ ਆ ਫਿਰ।
ਅਪ 22 ਸੈਕਿੰਡ 72 ਪੁਆਇੰਟ ਆ ਬਾਈ ਜੀ ਸਮਾਂ, 22 72। ਮਾਰੇ ਦੋਨਾਂ ਤੇ ਹੀ ਮੈਂ ਦੱਸਦਾ ਐਵੇਂ ਹੀ ਹੁੰਦਾ। ਵੇਖੀ ਵੀਰ, ਦੱਸਣਾ ਸੱਜੇ ਹੱਥ ਵਾਲੀ ਦਾ ਹੁੰਦਾ। ਇਹ ਬਾਈ ਜੀ ਪਰਲੇ ਪਾਸੇ ਸੁੱਖੀ ਜੰਡਾਲੀ, ਸੁੱਖਾ ਮੁੰਡੀਆਂ, ਜਗਤਾਰ ਸਿੰਘ ਬਰਬਾਲਾ, ਆਕਾਸ਼ਦੀਪ ਬਰਬਾਲਾ ਤੇ ਨਾਲ ਹੀ ਬੇਅੰਤ ਮਹੇਰਨਾ, ਸਤਵੰਤ ਮਹੇਰਨਾ, ਗੋਲਡੀ ਲੰਬੜਦਾਰ ਰਾਮਪੁਰ, ਨੈਬ ਸਿੰਘ ਜੀ ਰਾਮਪੁਰ, ਜਿਹੜਾ ਕੱਲ੍ਹ ਦਾ ਜੇਤੂ ਭੱਜ ਗਿਆ ਤੇ ਬਾਈ ਸੁੱਖੀ ਹੋਣਾਂ ਦਾ ਭੱਜ ਗਿਆ। ਟੱਕਰ ਬਹੁਤੀ ਫਸਵੀਂ ਹੋ ਗਈ ਆ, ਟੱਕਰ ਬਹੁਤੀ ਫਸਵੀਂ ਹੋ ਗਈ ਆ ਤੇ ਦੇਖਦੇ ਆ ਬਾਈ 20 ਯੂਰੋ ਉਹਨਾਂ ਨੂੰ ਮਿਲਣਾ। ਆ ਗਈ ਬਾਈ, ਚਾਹੇ ਉਹ ਯੂਰੋ ਲੈ ਜਾਣ, ਚਾਹੇ ਸਕੂਟਰ ਵੀ ਲਿਜਾ ਸਕਦੇ ਆ, ਕੱਪ ਵੀ ਲਿਜਾ ਸਕਦੇ ਆ। ਇਹ 20 ਯੂਰੋ ਤੋਂ ਹੀ ਨਾ ਕੱਲੀ ਅੱਖ ਰੱਖਿਓ, ਕਿਉਂਕਿ ਵਿੱਕੀ ਜਿੱਥੇ ਬੰਦੇ ਦੀ ਅੱਖ ਖੜ੍ਹ ਜਵੇ ਨਾ, ਫਿਰ ਉੱਥੇ ਹੀ ਖੜ੍ਹ ਜਾਂਦੀ ਆ। ਸੋਚ ਵੱਡੀ ਸਕੂਟਰ ਵਾਲੀ ਹੋਈ ਰੱਖਣੀ ਚਾਹੀਦੀ ਆ। ਅਪ 22 ਸੈਕਿੰਡ 68 ਪੁਆਇੰਟ ਆ ਬਾਈ ਜੀ ਸਮਾਂ, 22 68। ਇਹ ਵੀ ਬਾਈ ਜੀ ਚੈਂਪੀਅਨ ਜੋੜੀ ਭੱਜੀ ਆ, ਜਿਹੜਾ ਹਰੀ ਪੱਟੀ ਵਾਲਾ ਇਹ ਮੁੰਡਾ ਪੱਪਾ ਘਲੋਟੀ ਵਾਲਾ, ਹੈਰੀ ਘਲੋਟੀ ਵਾਲਾ, ਇਹ ਹੈਰੀ ਮੁਸ਼ਕਾਬਾਦ ਵਾਲਾ, ਇੱਕ ਹੈਰੀ ਘਲੋਟੀ ਵਾਲਾ ਮੇਰੇ ਕੋਲੇ ਵੀ ਖੜ੍ਹਾ, ਹੈਰੀ ਮੁਸ਼ਕਾਬਾਦ। ਤੇ ਨਾਲ ਹੀ ਬਾਈ ਜੀ ਇਹ ਬੱਚਾ ਜਿਹੜਾ ਭੱਜ ਗਿਆ, ਇਹ ਗੋਹ ਵਾਲਾ, ਮੁੰਡੇ ਕਾਕੇ ਹੋਣੀਂ ਪਿੰਡ ਗੋਹ ਵਾਲੇ, ਇਹ ਗੋਹ ਵਾਲਿਆਂ ਦਾ ਭੱਜ ਗਿਆ। ਬਹੁਤੀ ਫਸਵੀਂ ਟੱਕਰ ਹੋ ਗਈ ਆ, ਬਹੁਤੀ ਫਸਵੀਂ ਟੱਕਰ ਹੋ ਗਈ ਆ, ਜਾਣੀ ਦੰਦਾਂ 'ਚ ਜੀਭ ਆਈ ਪਈ ਆ। ਹਜੇ 22:60 ਦਾ ਲੱਗਿਆ ਹੋਇਆ ਸਮਾਂ, ਕਿੱਥੇ ਕਹਾਣੀ ਖੜਕਦੀ ਆ। ਇਹ ਹਜੇ ਬਾਈ ਜੀ ਮੇਲੇ ਘਲੋਟੀ ਦੇ ਪੰਜਵੀਂ ਸ਼ਿਫਟ ਤੱਕ ਪਤਾ ਨਹੀਂ ਲੱਗਣਾ ਬਈ ਕਿਹੜੇ, ਕਿਉਂਕਿ ਕੋਰਾ ਪੈ ਗਿਆ, ਕੋਰਾ ਪੰਜਾਬ ਦੇ ਵਿੱਚ। ਆ ਗਈ ਬਾਈ। ਅਪ 22 ਸੈਕਿੰਡ 60 ਪੁਆਇੰਟ ਆ ਬਾਈ ਜੀ ਸਮਾਂ, 22:60। ਇਹ ਬਾਈ ਜੀ ਪੰਜਾਬ ਦੀ ਚੈਂਪੀਅਨ ਜੋੜੀ ਭੱਜ ਗਈ। ਪਰਲੇ ਪਾਸੇ ਭੱਜਿਆ ਬਾਈ ਜੀ ਮੁੰਡਾ ਇਟਲੀ ਚ 700-800 ਗਾਂ ਦਾ ਡੈਰੀ ਫਾਰਮ ਆ ਇਟਲੀ ਦੇ ਵਿੱਚ ਹਰਵਿੰਦਰ ਸਮਾਣੇ ਦਾ। ਤਾਰਾ ਦੌਧਰ ਮੁੰਡਾ ਟੋਰਾਂਟੋ ਚ ਆ। ਕਰਨੈਲ ਸਿੰਘ ਜੀ ਢੈਪੀ, ਚੈਨੀ ਮੋਹਾਲੀ, ਬੱਗਾ ਸਮਾਣਾ, ਸਮਿੰਦਰ ਸਮਾਣਾ, ਇਹ ਬਾਈ ਜੀ ਸੋਨੀ ਸਮਾਣਾ। ਤੇ ਉਰਲੇ ਪਾਸੇ ਮੇਰੇ ਪਿੰਡ ਦੇ ਮੁੰਡੇ ਆ ਰਾਜੇ ਹੋਣੀ। ਇਹ ਬੱਚਾ ਬਾਈ ਜੀ ਦਿਆਲਪੁਰੀਆ ਲੱਖੇ ਹੋਣ ਵਾਲਾ, ਕਿੰਦੀ ਹੋਣ ਵਾਲਾ, ਇਹ ਗੁੱਜਰ ਵਾਲੀਆਂ ਨੇ ਲਿਆ ਦਿਆਲਪੁਰੀਆ ਬੱਚਾ ਰਾਜੇ ਹੋਣਾਂ ਨੇ। ਇਹ ਉਰਲੇ ਪਾਸੇ ਉਹ ਭੱਜ ਗਿਆ ਉਧਰੋਂ। ਬਾਈ ਜੀ ਹੁਣ ਝੰਡੀ ਖੜੀ ਆ, ਤੁਸੀਂ ਮੋਟਰਸਾਈਕਲ ਤੇ ਜਾਂਦੇ ਹੋ, ਅਗਲੇ ਦਾ ਤਾਣ ਖੁੱਝ ਜਾਂਦਾ ਵਾ। ਤੁਹਾਨੂੰ ਪਹਿਲਾਂ ਕਿਹਾ ਬਾਈ ਜੀ, ਇਹੋ ਜੀ ਗੱਲ।